ਓ ਜੱਟ ਦੇ ਟਿੱਬਿਆਂ ਦੇ ਵਿੱਚ ਡੇਰੇ, ਲਈ ਫਿਰਦਾ ਮੌਤ ਨਾਲ ਫੇਰੇ। ਓ ਜੱਟ ਦੇ ਟਿੱਬਿਆਂ ਦੇ ਵਿੱਚ ਡੇਰੇ, ਲਈ ਫਿਰਦਾ ਮੌਤ ਨਾਲ ਫੇਰੇ। ਓ ਥਾਪੀ ਮਾਰ ਬਗਾਨੇ ਘੇਰੇ, ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ। ਹਾਏ ਹਾਏ। ਪਿਛਲੇ 3 ਸਾਲ ਤੋਂ ਸਾਡੀ ਸੀ ਵੇਟ ਬਈ ਅਸੀਂ ਮੂਸੇ ਪਿੰਡ ਜਾਣਾ, ਤੇ ਉਸ ਤੋਂ ਬਾਅਦ ਇਹ ਹਾਦਸਾ ਹੋ ਗਿਆ ਬਾਈ ਨਾਲ, ਹਨਾ। ਤੇ ਉਸ ਤੋਂ ਬਾਅਦ ਤਾਂ ਬਸ ਸਾਰੇ ਅਰਮਾਨ ਹੀ ਬੁਝ ਗਏ ਸਭ। ਜਦੋਂ ਸਾਨੂੰ ਪਤਾ ਲੱਗਿਆ ਬਈ ਛੋਟਾ ਸਿੱਧੂ ਆ ਗਿਆ, ਤੇ ਅੱਜ ਤਾਂ ਫਿਰ ਸਾਥੋਂ ਰੁਕਿਆ ਨਹੀਂ ਗਿਆ ਜੀ। ਤੇ ਮੈਂ ਕਿਹਾ ਉਦੋਂ ਤਾਂ ਆਪਾਂ ਮਿਲੇ ਨਹੀਂ, ਹੁਣ ਬਾਈ ਨੂੰ ਜ਼ਰੂਰ ਮਿਲ ਕੇ ਆਉਣਾ, ਬਾਈ ਦੀ ਕੋਠੀ ਜਾ ਕੇ ਆਉਣਾ, ਬਾਈ ਦੀ ਸਮਾਧ ਤੇ ਵੀ ਜਾਣਾ ਆਪਾਂ। ਅੱਜ ਸਾਡੇ ਜਿਹੜੇ ਮਨ ਦੇ ਚਾਅ ਸੀਗੇ, ਉਹ ਦੁਬਾਰੇ ਪੂਰੇ ਹੋਏ ਆ ਬਾਈ, ਮਸਾਂ ਮਹਾਰਾਜ ਨੇ ਸੁਣੀ ਆ, ਪ੍ਰਮਾਤਮਾ ਨੇ। ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਮੈਂ ਬਈ ਦਿਨ ਦੁੱਗਣੀ ਰਾਤ ਚੌਗੁਣੀ ਬਾਈ ਉਦੋਂ ਵੀ ਜ਼ਿਆਦਾ ਤਰੱਕੀ ਕਰੇ ਬਾਈ, ਹਨਾ। ਤੇ ਜਲਦੀ ਜਲਦੀ ਬਾਈ ਵੱਡਾ ਹੋਵੇ ਤੇ ਜਲਦੀ ਜਲਦੀ ਫਿਰ ਉਹੀ ਥਾਪੀ ਮਾਰੇ ਆ ਕੇ, ਤੇ ਫਿਰ ਬਾਈ ਕਾਲਜੇ ਠਰਨਗੇ ਆਪਣੇ। ਓ ਤੇਰੇ ਵੇਂਹਦਿਆਂ ਵੇਂਹਦਿਆਂ ਦੌਰ ਬਦਲਤਾ ਗੱਭਰੂ ਨੇ, ਫਾਇਦਾ ਕੀ ਏ ਵਕਤ ਬੋਲ ਕੇ ਗਾਲੇ ਦਾ। ਓ ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਏ ਰੁਤਬਾ ਮੂਸੇ ਵਾਲੇ ਦਾ, ਹੰਕਾਰ ਨਹੀਂ ਏ ਰੁਤਬਾ ਮੂਸੇ ਵਾਲੇ ਦਾ। ਓ ਤੇਰੇ ਵੇਂਹਦਿਆਂ ਵੇਂਹਦਿਆਂ ਦੌਰ ਬਦਲਤਾ ਗੱਭਰੂ ਨੇ, ਫਾਇਦਾ ਕੀ ਏ ਵਕਤ ਬੋਲ ਕੇ ਗਾਲੇ ਦਾ। ਓ ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ, ਫਾਇਦਾ ਕੀ ਏ ਵਕਤ ਬੋਲ ਕੇ ਗਾਲੇ ਦਾ। ਹੰਕਾਰ ਨਹੀਂ ਏ ਰੁਤਬਾ ਮੂਸੇ ਵਾਲੇ ਦਾ।
ਕਿਆ ਬਾਤ ਹੈ ਬਾਈ, ਕਿਆ ਬਾਤ ਹੈ ਬਾਈ, ਬਹੁਤ ਬਾਕਮਾਲ ਆਵਾਜ਼ ਹੈ ਤੁਹਾਡੀ। ਕਿਹੜੇ ਪਿੰਡੋਂ ਆਏ ਹੋ ਬਾਈ?
ਭਗਤਾ ਭਾਈ ਕਾ ਜੀ। ਹਾਂਜੀ, ਭਗਤਾ ਭਾਈ ਕਾ ਤੋਂ ਮੈਂ ਆਇਆ ਜੀ, ਤੇ ਮੇਰੇ ਨਾਲ ਬਾਈ ਕਰਨ ਮਲੂਕਾ ਜੀ ਆਏ ਨੇ ਮੇਰੇ ਦੋਸਤ। ਤੇ ਪਿਛਲੇ 3 ਸਾਲ ਤੋਂ ਸਾਡੀ ਸੀ ਵੇਟ ਬਈ ਅਸੀਂ ਮੂਸੇ ਪਿੰਡ ਜਾਣਾ, ਤੇ ਉਸ ਤੋਂ ਬਾਅਦ ਇਹ ਹਾਦਸਾ ਹੋ ਗਿਆ ਬਾਈ ਨਾਲ, ਹਨਾ। ਤੇ ਉਸ ਤੋਂ ਬਾਅਦ ਤਾਂ ਫਿਰ ਸਾਰੇ ਅਰਮਾਨ ਹੀ ਬੁਝ ਗਏ ਸਭ ਦੇ, ਹਨਾ, ਆਪਾਂ ਨੂੰ ਪਤਾ ਹੀ ਹੈ। ਤੇ ਉਸ ਤੋਂ ਬਾਅਦ ਫਿਰ ਅਸੀਂ ਹੁਣ ਜਦੋਂ ਸਾਨੂੰ ਪਤਾ ਲੱਗਿਆ ਬਈ ਛੋਟਾ ਸਿੱਧੂ ਆ ਗਿਆ, ਤੇ ਅੱਜ ਤਾਂ ਫਿਰ ਸਾਥੋਂ ਰੁਕਿਆ ਨਹੀਂ ਗਿਆ ਜੀ। ਤੇ ਮੈਂ ਕਿਹਾ ਉਦੋਂ ਤਾਂ ਆਪਾਂ ਮਿਲੇ ਨਹੀਂ, ਹੁਣ ਬਾਈ ਨੂੰ ਜ਼ਰੂਰ ਮਿਲ ਕੇ ਆਉਣਾ, ਬਾਈ ਦੀ ਕੋਠੀ ਜਾ ਕੇ ਆਉਣਾ, ਬਾਈ ਦੀ ਸਮਾਧ ਤੇ ਵੀ ਜਾਣਾ ਆਪਾਂ। ਤੇ ਇਸੇ ਕਰਕੇ ਬਾਈ ਅਸੀਂ ਅੱਜ ਸਾਡੇ ਜਿਹੜੇ ਮਨ ਦੇ ਚਾਅ ਸੀਗੇ, ਉਹ ਦੁਬਾਰੇ ਪੂਰੇ ਹੋਏ ਆ ਬਾਈ, ਮਸਾਂ ਮਹਾਰਾਜ ਨੇ ਸੁਣੀ ਆ, ਪ੍ਰਮਾਤਮਾ ਨੇ। ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਮੈਂ ਬਈ ਦਿਨ ਦੁੱਗਣੀ ਰਾਤ ਚੌਗੁਣੀ ਬਾਈ ਉਦੋਂ ਵੀ ਜ਼ਿਆਦਾ ਤਰੱਕੀ ਕਰੇ ਬਾਈ, ਹਨਾ। ਤੇ ਬਸ Raja Brar ਵੱਲੋਂ ਸਾਰੇ ਹੀ ਵਰਲਡ ਵਰਲਡ ਦੇ ਪੰਜਾਬੀਆਂ ਨੂੰ ਤੇ ਜਿੰਨੇ ਵੀ ਬਾਈ ਦੇ ਫੈਨ ਨੇ, ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਆ, ਬਾਈ ਲਈ ਅਰਦਾਸਾਂ ਕਰੋ, ਹਨਾ, ਬਾਈ ਦੀਆਂ ਲੰਮੀਆਂ ਉਮਰਾਂ ਹੋਣ ਤੇ ਜਲਦੀ ਜਲਦੀ ਬਾਈ ਵੱਡਾ ਹੋਵੇ ਤੇ ਜਲਦੀ ਜਲਦੀ ਫਿਰ ਉਹੀ ਥਾਪੀ ਮਾਰੇ ਆ ਕੇ ਤੇ ਫੇਰ ਬਾਈ ਕਾਲਜੇ ਠਰਨਗੇ ਆਪਣੇ। ਤੇ ਸਾਰੇ ਮੇਰੇ ਪੰਜਾਬ ਨੂੰ ਫਿਰ ਇੱਕ ਵਾਰੀ ਫੇਰ ਤੋਂ ਮੇਰੇ ਵੱਲੋਂ ਜਾਣੀ ਕਿ ਬਹੁਤ ਬਹੁਤ ਵਧਾਈਆਂ ਬਾਈ ਦੇ ਆਉਣ ਤੇ। ਤੇ ਇੱਕ ਗਾਣਾ ਆਪਾਂ ਫੇਰ ਬਾਈ ਦੀ ਯਾਦ ਵਿੱਚ ਇੱਕ ਹੋਰ ਲਾਉਣਾ ਬਾਈ ਦਾ ਗਾਣਾ।
ਆਵਾਜ਼ ਬੜੀ ਬਾਕਮਾਲ ਹੈ, ਮੈਂ ਖੁਦ ਕਹਿਣ ਲੱਗਾ ਸੀ ਵੀ ਇੱਕ ਗੀਤ ਹੋਰ ਸੁਣਨਾ ਚਾਹੁੰਦਾ ਕਿਉਂਕਿ ਬੜੀ ਘੈਂਟ ਆਵਾਜ਼ ਹੈ ਬਾਈ ਤੁਹਾਡੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜ਼ਰੂਰ ਜੀ। ਹਾਂਜੀ, ਮੇਰੇ ਹੁਣ ਜਾਣੀ ਕਿ 50-60 ਗੀਤ ਆ ਚੁੱਕੇ ਆ ਤੇ ਜਦੋਂ ਪ੍ਰਮਾਤਮਾ ਨੇ ਬਾਂਹ ਫੜਨੀ ਉਦੋਂ ਹੀ ਫੜਨੀ ਹੈ ਹਨਾ ਜੀ।
ਗਾਓ ਗਾਓ ਬਾਈ।
ਚਲੋ ਸੰਘਰਸ਼ ਕਰੀ ਜਾਂਦੇ ਆ ਤੇ ਅੱਜ ਬਾਈ ਦੇ ਇੱਥੇ ਆ ਕੇ, ਚਲੋ ਤੁਸੀਂ ਅੱਜ ਆਏ ਮੀਡੀਆ ਵਾਲੇ ਆਏ ਆ ਹਨਾ, ਤੇ ਬਹੁਤ ਧੰਨਵਾਦ ਆ ਤੁਹਾਡਾ ਵੀ ਤੁਸੀਂ ਮੈਨੂੰ ਇੱਥੇ ਸੁਣਿਆ ਤੇ ਲੋਕਾਂ ਨੇ ਰੂਬਰੂ ਕੀਤਾ। ਹੋ ਜੱਟ ਦੇ ਟਿੱਬਿਆਂ ਦੇ ਵਿੱਚ ਡੇਰੇ ਲਈ ਫਿਰਦਾ ਮੌਤ ਨਾਲ ਫੇਰੇ। ਉਹ ਜੱਟ ਦੇ ਟਿੱਬਿਆਂ ਦੇ ਵਿੱਚ ਡੇਰੇ ਲਈ ਫਿਰਦਾ ਮੌਤ ਨਾਲ ਫੇਰੇ। ਉਹ ਥਾਪੀ ਮਾਰ ਬਗਾਨੇ ਘੇਰੇ ਨੀ ਬੰਬੀਹਾ ਬੋਲੇ ਬੋਲੇ ਨੀ ਬੰਬੀਹਾ ਬੋਲੇ। ਹਾਏ ਹਾਏ। Thank you ਜੀ।
ਠੀਕ ਹੈ ਬਾਈ। ਇਕੱਲੇ ਆਏ ਹੋ, ਨਾਲ ਕੋਈ ਫੈਮਿਲੀ ਮੈਂਬਰ ਨਹੀਂ ਆਏ ਤੁਹਾਡੇ?
ਨਹੀਂ ਜੀ, ਮੇਰਾ ਦੋਸਤ ਆਇਆ ਕਰਨ ਬਾਈ ਆਇਆ। ਹਾਂਜੀ, ਤੇ ਆ ਜਾ ਵੀਰੇ ਕਰਨ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਇਹ ਮੇਰਾ ਦੋਸਤ ਆ ਕਰਨ ਤੇ ਅਸੀਂ ਰਾਤ ਹੀ ਪ੍ਰੋਗਰਾਮ ਬਣਾਇਆ ਵੀ ਆਪਾਂ ਜਾਣਾ ਹੀ ਜਾਣਾ ਬਾਈ ਦੇ ਪਿੰਡ। ਅਸੀਂ ਬਾਈ ਉੱਥੋਂ ਫਿਰ ਸਵੇਰ ਦੇ 10 ਵਜੇ ਤੁਰ ਪਏ ਸੀਗੇ।
ਪਹਿਲਾਂ ਇੱਛਾ ਅਧੂਰੀ ਰਹਿ ਗਈ ਤੁਹਾਡੀ ਇੱਕ ਤਰ੍ਹਾਂ ਦੀ ਸਿੱਧੂ ਬਾਈ ਨੂੰ ਮਿਲਣ ਦੀ,
ਹਾਂਜੀ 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 ਹਾਂਜੀ। ਉਦੋਂ ਮੇਰਾ ਪਿੱਛੇ ਜਿਹਾ ਗਾਣਾ ਆਉਣਾ ਸੀ ਉਸ ਟਾਈਮ ਤੇ, ਆਪਣਾ ਰਡਾਰ ਗੀਤ ਮੇਰਾ ਆਉਣਾ ਸੀਗਾ। ਉਦੋਂ ਮੈਂ ਕਿਹਾ ਬਾਈ ਦੀ ਆਪਾਂ ਕੋਠੀ ਹੈ ਨਾ, ਬਾਈ ਨੂੰ ਕਹਾਂਗੇ ਬਾਈ ਯਾਰ ਮੇਰਾ ਗਾਣਾ ਮਾੜਾ ਯਾਰ।
ਕਿਉਂਕਿ ਬਾਈ ਨਵੇਂ ਟੈਲੈਂਟ ਨੂੰ ਬੜਾ ਸਪੋਰਟ ਕਰਦਾ ਹੁੰਦਾ ਸੀਗਾ ਬਹੁਤ।
ਹਾਂ ਹਾਂਜੀ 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 ਹਾਂਜੀ। ਮੈਂ ਦੇਖਦਾ ਰਹਿੰਦਾ ਸੀ ਅਕਸਰ ਹੀ, ਮੈਂ ਮੋਬਾਈਲਾਂ ਦੇਖਦਾ ਰਹਿੰਦਾ ਸੀਗਾ ਬਾਈ ਨੂੰ ਤੇ ਬਾਈ ਸਭ ਦਾ ਸਤਿਕਾਰ ਕਰਦਾ ਸੀ ਨਾ, ਉਹ ਵੱਡਾ ਛੋਟਾ ਨਹੀਂ ਵੇਖਦਾ ਸੀਗਾ, ਸਭ ਨੂੰ ਪਿਆਰ ਨਾਲ ਮਿਲਦਾ ਸੀਗਾ। ਤੇ ਮੈਨੂੰ ਆਏ ਸੀ, ਮੇਰੇ ਦਿਲ 'ਚ ਪੂਰਾ ਚਾਅ ਸੀ ਬਈ ਬਾਈ ਕੋਲੇ ਮੈਂ ਜਾਵਾਂ ਤੇ ਆਪਣਾ ਗਾਣਾ ਮੈਂ ਰੀਲ 'ਚ ਬਾਈ ਤੋਂ ਕਰਵਾਵਾਂ, ਨਹੀਂ ਤਾਂ ਬਾਈ ਤੋਂ ਬੋਲ ਕੇ ਪਵਾਵਾਂ ਉਹਦੀ ਆਈਡੀ 'ਚ, ਬਾਈ ਯਾਰ ਤੂੰ ਮਾੜਾ ਬੋਲ ਕੇ ਦੱਸ ਮਾੜਾ ਜਿਹਾ ਮੇਰਾ ਗਾਣਾ ਸ਼ੋ ਜਾਣੀ ਫੇਮਸ ਹੋ ਜਾਊਗਾ। ਹਾਂਜੀ, ਤੇ ਉਹ ਫਿਰ ਸਾਡੀ ਜਾਣੀ ਕਿ ਅਧੂਰਾ ਰਹਿ ਗਿਆ ਕੰਮ। ਤੇ ਅੱਜ ਹਜੇ ਦੇਖੋ ਬਾਈ ਹਜੇ ਛੋਟਾ ਜਿਹਾ ਹਨਾ, ਚੰਦ ਕੁ ਦਿਨ ਹੋਏ ਬਾਈ ਨੂੰ ਆਏ ਨੂੰ ਹਨਾ, ਤੇ ਅੱਜ ਦੇਖੋ ਮੈਂ ਅੱਜ ਮੀਡੀਆ ਦੇ ਮੂਹਰੇ ਆ। ਮੇਰੇ ਲਈ ਤਾਂ ਇਹ ਬਹੁਤ ਵੱਡੀ ਗੱਲ ਆ ਬਈ ਬਾਈ ਦੇ ਘਰੇ ਅੱਜ ਮੈਂ ਮੀਡੀਆ ਦੇ ਮੂਹਰੇ ਆਇਆ ਹਨਾ, ਤੇ ਲੋਕਾਂ ਦੇ ਵਿੱਚ ਚਲੋ ਲੋਕ ਮੈਨੂੰ ਜਿਹੜੇ ਮੈਨੂੰ ਨਹੀਂ ਜਾਣਦੇ ਉਹ ਵੀ ਜਾਣਨਗੇ। ਤੇ ਬਹੁਤ ਮੈਨੂੰ ਖੁਸ਼ੀ ਹੋਈ ਇਸ ਗੱਲ ਤੇ ਬਈ ਮੈਂ ਬਾਈ ਦੇ ਪਿੰਡ ਆਇਆ, ਬਾਈ ਦੇ ਘਰ ਖੜੇ ਆ ਇਸ ਟਾਈਮ ਅਸੀਂ। ਤੇ ਬਾਈ ਦੇ ਜਿਹੜੇ ਸੰਦ ਬਣਾਏ ਹੋਏ ਸੀਗੇ ਟਰੈਕਟਰ ਟਰਾਲੀਆਂ, ਜੇ ਉਹ ਥਾਰ ਵੀ ਦੇਖੀ ਗੱਡੀ ਜਿਹਦੇ ਵਿੱਚ ਬਾਈ ਦੇ ਹਨਾ ਦੇਹਾਂਤ ਹੋਇਆ ਸੀ ਬਾਈ ਦਾ। ਤੇ ਚਲੋ ਉਹ ਸਭ ਕੁਝ ਸਾਨੂੰ ਹੁਣ ਜਾਣੀ ਕਿ ਵੀ ਬਾਈ ਸਿੱਧੂ ਨੇ ਆ ਕੇ ਸਭ ਕੁਝ ਭੁਲਾ ਦਿੱਤਾ। ਹਾਂਜੀ, ਤੇ ਸਾਨੂੰ ਆਇਆ ਵੀ ਬਾਈ
ਲਈ ਕੁਝ ਚੰਦ ਕੁ ਲਾਈਨਾਂ ਹੈਗੀ ਨੇ ਜ਼ਿਹਨ 'ਚ ਤੁਹਾਡੇ?
ਹੋ ਜੰਮੇ ਨਾਲ ਦੇ ਕਿਤੋਂ ਨੀ ਮੁੱਲ ਥਿਆਉਂਦੇ ਹੈ, ਹੋ ਜੰਮੇ ਨਾਲ ਦੇ ਕਿਤੋਂ ਨੀ ਮੁੱਲ ਥਿਆਉਂਦੇ ਹੈ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ। ਤੇ ਬਾਈ ਦੀਆਂ ਲੰਮੀਆਂ ਉਮਰਾਂ ਹੋਣ। ਤੇ ਅਸੀਂ ਜਾਣੀ ਕਿ ਜ਼ਿਆਦਾ ਸਮਾਂ ਨਹੀਂ ਹੈ, ਬਸ 10-12 ਸਾਲ ਦੇ ਸਮੇਂ ਦੇ ਵਿੱਚ ਵਿੱਚ ਬਾਈ ਨੇ ਉਹੀ ਥਾਪੀ ਤੇ ਉਹੀ ਸਟੇਜ ਹੋਊਗੀ, ਉਹੀ ਬਾਈ ਦੀ ਆਵਾਜ਼ ਹੋਊਗੀ, ਉਹੀ ਬਾਈ ਦਾ ਅੰਦਾਜ਼ ਹੋਊਗਾ, ਹਨਾ। ਤੇ ਲੋਕਾਂ ਦੇ ਵਿੱਚ, ਲੋਕਾਂ ਦੇ ਦਿਲਾਂ ਤੇ ਰਾਜ ਕਰਨਾ ਬਾਈ ਨੇ ਫਿਰ ਫਿਰ, ਹਨਾ। ਤੇ ਬਾਈ ਦੀ ਯਾਦ ਤਾਂ ਆਪਣੇ ਦਿਲਾਂ 'ਚ ਹਰ ਵਕਤ ਰਹੀ ਆ ਤੇ ਨਾ ਹੀ ਆਪਾਂ ਕੱਢੀ ਤੇ ਨਾ ਹੀ ਕੱਢਣੀ ਆ, ਠੀਕ ਹੈ ਜੀ। ਉਹ ਘਾਟ ਤਾਂ ਮਹਿਸੂਸ ਸਾਹਮਣੇ ਹੁੰਦੀ ਰਹਿਣੀ ਆ, ਪਰ ਫਿਰ ਵੀ ਜਿਹੜਾ ਬਾਈ ਹੁਣ ਨਿੱਕਾ ਸਿੱਧੂ ਆਇਆ ਆਪਣਾ ਬਈ ਉਹਦੇ ਆਉਣ ਤੇ ਥੋੜਾ ਦਿਲ ਨੂੰ ਧਰਵਾਸਾ ਹੋ ਗਿਆ ਯਾਰ ਬਈ ਇਹਨਾਂ ਚਿਰਾਗ ਫਿਰ ਤੋਂ ਹਰਾ ਹੋ ਗਿਆ, ਹਨਾ। ਤੇ ਬਹੁਤ ਮਨ ਨੂੰ ਖੁਸ਼ੀ ਮਿਲੀ ਆ। ਤੇ ਇਹਦੇ ਜਿਹੜੇ ਆਪਣੇ ਬਲਕਾਰ ਕੌਰ ਜੀ, ਹਨਾ, ਬਲਕਾਰ ਸਿੰਘ ਜੀ, ਹਾਂਜੀ, ਉਹਨਾਂ ਨੂੰ ਤੇ ਮਾਤਾ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਹੋਵੇ, ਹਨਾ। ਤੇ ਉਹਨਾਂ ਦੇ ਘਰ ਚਿਰਾਗ ਨੇ, ਹਨਾ, ਜਨਮ ਲਿਆ, ਚਲੋ ਇੱਕ ਵਾਰੀ ਫੇਰ ਉਹਨਾਂ ਦੀ ਜੜ ਲੱਗੀ ਹੈ ਤੇ ਪ੍ਰਮਾਤਮਾ ਕਰੇ ਇਹ ਰਾਤ ਦੁੱਗਣੀ ਦਿਨ ਚੌਗੁਣੀ ਤਰੱਕੀ ਕਰੇ। ਤੇ Raja Brar ਵੱਲੋਂ ਸਾਰੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸੇ ਤਰ੍ਹਾਂ ਹੀ ਸਿੱਧੂ ਮੂਸੇ ਨਾਲ ਜੁੜੇ ਰਹੋ, ਜਿਉਂਦੇ ਵੱਸਦੇ ਰਹੋ। ਤੇ ਮੇਰੇ ਵੀਰ ਕੀ ਡੇਲੀ ਪੋਸਟ ਤੋਂ ਯਾਨੀ ਕਿ ਇਹਨਾਂ ਨੇ ਮੇਰਾ ਇੱਥੇ ਲਾਈਵ ਸੁਣਾ ਰਿਹਾ ਤੁਹਾਨੂੰ, ਤੇ ਬਹੁਤ ਬਹੁਤ ਧੰਨਵਾਦ ਬਾਈਆਂ ਦਾ, ਜਿਉਂਦੇ ਵੱਸਦੇ ਰਹੋ ਜੀ।
ਸੋ Raja Brar ਜੀ ਆਏ ਹੋਏ ਨੇ ਇੱਥੇ ਸਪੈਸ਼ਲ, ਇਹਨਾਂ ਦੀ ਆਵਾਜ਼ ਬੜੀ ਹੀ ਬਾਕਮਾਲ ਹੈ। ਸੋ ਗੀਤ ਵੀ ਸੁਣਾਏ ਨੇ ਸਿੱਧੂ ਬਾਈ ਦੇ। ਸੋ ਦੇਖ ਸਕਦੇ ਹੋ ਤਸਵੀਰਾਂ ਫਿਲਹਾਲ ਹਵੇਲੀ ਦੀਆਂ। ਛੋਟੇ ਸਿੱਧੂ ਨੂੰ ਲੈ ਕੇ ਕਾਫੀ 2 ਦਿਨ ਪਹਿਲਾਂ ਕਾਫੀ ਜਸ਼ਨ ਮਨਾਇਆ ਗਿਆ ਸੀ, ਹੁਣ ਵੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਗੱਲ ਕਰੀਏ ਸਿੱਧੂ ਬਾਈ ਦੀ ਯਾਦਗਾਰ ਦੀ, ਉੱਥੇ ਵੀ ਲੋਕਾਂ ਦਾ ਲਗਾਤਾਰ ਆਣਾ ਜਾਣਾ ਚੱਲ ਰਿਹਾ। ਸੋ ਟਰੈਕਟਰ ਦੀ ਤਸਵੀਰਾਂ ਨੇ। ਸੋ ਹੁਣ ਦੇਖਣਾ ਬਣਦਾ ਕਿ ਛੋਟੇ ਸਿੱਧੂ ਦੀ ਐਂਟਰੀ ਕਦੋਂ ਇਸ ਹਵੇਲੀ 'ਚ ਹੁੰਦੀ ਹੈ, ਕਿਉਂਕਿ ਜਿਹੜੇ ਸਿੱਧੂ ਬਾਈ ਦੇ ਫੈਨਸ ਨੇ, ਉਹਨਾਂ ਦੇ ਚਾਹਣ ਵਾਲੇ ਨੇ, ਉਹ ਬੇਸਬਰੀ ਦੇ ਨਾਲ ਛੋਟੇ ਸਿੱਧੂ ਦਾ ਇੰਤਜ਼ਾਰ ਕਰ ਰਹੇ ਨੇ। ਮੂਸਾ ਪਿੰਡ ਤੋਂ ਮੇਰੇ ਸਹਿਯੋਗੀ ਗੁਰਪ੍ਰੀਤ ਸਿੰਘ ਦੇ ਨਾਲ ਮੈਂ ਰਾਜੂ ਸ਼ਰਮਾ।